ਸ਼ੌਂਕੀ, ਘੋੜੀਆਂ ਰੱਖਣ ਦਾ ਸ਼ੌਂਕੀ ਗਾਣਾ ਬੜਾ ਮਕਬੂਲ ਹੋਇਆ।
ਜੀ ਜੀ ਹਾਂਜੀ ਵੀਰ,
ਸਟੇਜਾਂ ਤੇ ਬਹੁਤੀ ਫਰਮਾਇਸ਼ ਰਹਿੰਦੀ ਇਹਨਾਂ ਗੀਤਾਂ ਦੀ।
ਬਹੁਤ ਰਹਿੰਦੀ ਹੈ। ਦੇਖੋ, ਕਈ ਗਾਣੇ ਨਾ ਮੇਰੇ ਯਾਦ ਹੈ, ਜਦੋਂ ਅਸੀਂ ਗਾਣਾ ਰਿਕਾਰਡ ਕੀਤਾ ਸੁਰ ਸੁਰ ਸੰਗਮ ਸਟੂਡੀਓ ਜੀ, ਜਰਨੈਲ ਘੁਮਾਣ ਸਾਹਿਬ ਹੋਰਾਂ ਦਾ ਜਿਹੜਾ ਸਟੂਡੀਓ ਚੰਡੀਗੜ੍ਹ, ਰਾਜ ਬਰਾੜ ਬਾਈ ਹੋਰਾਂ ਦਾ ਮਿਊਜ਼ਿਕ ਸੀ।
ਜੀ।
ਤੇ ਗਾਣਾ ਰਿਕਾਰਡ ਕਰਨ ਲੱਗੇ ਮੈਨੂੰ ਕਹਿੰਦੇ, ਮੈਨੂੰ ਮਾਸਟਰ ਕਹਿੰਦੇ ਹੁੰਦੇ ਸੀ ਬਾਈ, ਕਹਿੰਦੇ ਮਾਸਟਰ ਯਾਰ ਗਾਣਾ ਤੇ ਮੇਰੀ ਨੀਤ ਸੀਗੀ, ਚੱਲ ਤੂੰ ਗਾ ਲਾ, ਤੇਰੀ ਜ਼ਿੰਦਗੀ ਬਣ ਜਾਊ।
ਅੱਛਾ। ਹਾਂ।
ਤੇ ਮੈਨੂੰ ਕਹਿੰਦੇ ਯਾਦ ਰੱਖੀ ਇਹ ਗਾਣਾ ਤੈਨੂੰ ਸਾਰੀ ਉਮਰ ਦੀ ਰੋਟੀ ਦੇਊਗਾ।
ਠੀਕ ਹੈ।
ਵੀ ਕਮਾਲ ਦਾ ਉਹਨਾਂ ਦਾ ਉਹਨਾਂ ਦਾ ਵਿਜ਼ਨ ਕੈਸਾ ਸੀ। ਤੇ ਉਹ ਵਾਕਈ ਉਹ ਗੱਲ ਵੀ ਹੁਣ ਵੀ ਵੀਰੇ, ਵੀ ਬਾਹਰ ਦੇ ਸ਼ੋਆਂ 'ਚ ਵੀ, ਇੱਥੇ ਵੀ ਅਸੀਂ ਦੋ ਦੋ ਵਾਰੀ ਗੀਤ ਗਾਉਂਦੇ ਵੀਰੇ।
ਹਾਂ, ਸਾਨੂੰ ਇੱਕ ਵਾਰੀ ਸੁਣਾ ਦਿਓ ਫਿਰ।
ਹਾਂਜੀ ਹਾਂ, ਬਿਲਕੁਲ। ਉਹ ਹੈਗਾ, ਆਓ ਬੈਠੋ ਕੋਲ ਜੀਜਾ ਜੀ ਪਿਆਰ ਨਾਲ ਦੱਸੋ, ਉਹਨਾਂ ਬਾਰੇ ਮੈਨੂੰ ਜ਼ਰਾ ਵਿਸਥਾਰ ਨਾਲ ਦੱਸੋ। ਹੋ ਕੱਦ ਛੇ ਫੁੱਟ ਪੂਰਾ ਜਰਵਾਣਾ ਗੱਭਰੂ, ਨੀ ਸੋਹਣਾ ਸਾਊ ਤੇ ਸੁਨੱਖਾ ਬੜਾ ਸਿਆਣਾ ਗੱਭਰੂ, ਹੋਵੇ ਖੇਡਣਾ ਹੱਸਣ ਦਾ ਸ਼ੌਂਕੀ, ਨੀ ਜਿਹੜਾ ਤੇਰਾ ਵਰ ਲੱਭਿਆ ਨੀ ਮੁੰਡਾ ਘੋੜੀਆਂ ਰੱਖਣ ਦਾ ਸ਼ੌਂਕੀ, ਜਿਹੜਾ ਤੇਰਾ ਵਰ ਲੱਭਿਆ ਨੀ ਮੁੰਡਾ ਘੋੜੀਆਂ ਰੱਖਣ ਦਾ ਸ਼ੌਂਕੀ। ਹੋ ਮੁੰਡਿਆਂ 'ਚ ਕਹਿੰਦੇ ਪੂਰਾ ਮਾਣ ਸਤਿਕਾਰ ਹੈ, ਪਿੰਡ ਦੇ ਕਲੱਬ ਦਾ ਉਹ ਖਾਸ ਅਹੁਦੇਦਾਰ ਹੈ। ਵਿੱਚ ਆ ਜਿਹਾ ਚੜੇ ਜੀਜਾ ਗੱਲ ਦੱਸ ਸਾਰੀ, ਗੁੰਦਮਾ ਸਰੀਰ ਚੰਗਾ ਕੌਡੀ ਦਾ ਖਿਡਾਰੀ, ਹੋ ਦੁੱਧ ਦਹੀਂ ਤੇ ਮੱਖਣ ਦਾ ਸ਼ੌਂਕੀ, ਨੀ ਜਿਹੜਾ ਤੇਰਾ ਵਰ ਲੱਭਿਆ ਨੀ ਮੁੰਡਾ ਘੋ।